ਦੀ ਸਫਾਈ ਹੈ, ਪੀਣ ਵਾਲਾ ਜਿਹੜਾ ਪਾਣੀ ਹੈ, ਕਿੰਨਾ ਬੁਰਾ ਹਾਲ ਹੈ, ਕੋਈ ਸਫਾਈ ਨਹੀਂ ਹੈ ਇਸ ਪਾਸੇ। ਕਲਾਸਾਂ ਦੇ ਵਿੱਚ ਕੋਈ ਟੀਚਰ ਨਹੀਂ ਹੈ, ਦੇਖ ਸਕਦੇ ਹੋ ਬੱਚੇ ਕੀ ਪੜ੍ਹਾਈ ਕਰ ਰਹੇ। HULCHAL NEWS ਦੇਖ ਰਹੇ ਸਾਰੇ ਸਰੋਤਿਆਂ ਨੂੰ, ਪਾਠਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਸਾਨੂੰ ਫੋਨ ਆਇਆ ਕਿ ਵੀ ਸਮਾਣਾ ਸ਼ਹਿਰ ਦੇ ਵਿੱਚ ਜਿਹੜਾ ਸਕੂਲ ਹੈ, ਸਕੂਲ ਹੈ ਬॉयਜ਼ ਸਕੂਲ ਹੈ ਤੇ ਸ਼ਹੀਦ ਲੈਫਟੀਨੈਂਟ ਸਕੂਲ ਹੈ, ਇੱਧਰ ਸ਼ਹੀਦ ਲੈਫਟੀਨੈਂਟ ਸਕੂਲ ਹੈ, ਜਿਸ ਦੇ ਵਿੱਚ ਸਾਨੂੰ ਸਾਡੇ ਸੂਤਰਾਂ ਦਾ ਫੋਨ ਆਇਆ ਕਿ ਵੀ ਸਕੂਲ ਦੇ ਵਿੱਚ ਇਸ ਟਾਈਮ ਸਿਰਫ ਦੋ ਹੀ ਟੀਚਰ ਹਾਜ਼ਰ ਨੇ ਤੇ ਸਕੂਲ ਦੇ ਵਿੱਚ ਪ੍ਰਿੰਸੀਪਲ ਵੀ ਹਾਜ਼ਰ ਨਹੀਂ ਹਨ। ਇਸ ਟਾਈਮ ਦੇਖ ਸਕਦੇ ਹੋ ਚਾਰ ਵੱਜ ਕੇ ਇੱਕ ਮਿੰਟ ਦੀ ਹਾਜ਼ਰੀ ਪਾਈ ਹੋਈ ਹੈ ਰਜਿਸਟਰ ਦੇ ਉੱਤੇ ਸਾਡੇ ਵੱਲੋਂ। ਚਾਰ ਵੱਜ ਕੇ ਇੱਕ ਮਿੰਟ ਤੇ ਜਦੋਂ ਆ ਕੇ ਸਕੂਲ ਦੇ ਵਿੱਚ ਹਾਲ ਦੇਖਿਆ ਤਾਂ ਸਕੂਲ ਇਦਾਂ ਲੱਗਦਾ ਸੀ ਕਿ ਵੀ ਸਕੂਲ ਨਹੀਂ ਹੈ ਕੋਈ, ਕੀ ਕਿਹਾ ਜਾਵੇ, ਉਹ ਸਾਡੇ ਕੋਲ ਲਫ਼ਜ਼ ਨਹੀਂ ਹਨ, ਕੋਈ ਕੰਟਰੋਲ ਨਹੀਂ ਹੈ। ਬੱਚੇ ਸਾਰੇ ਮਸਤੀਆਂ ਕਰਦੇ ਫਿਰਦੇ ਸਨ ਤੇ ਇੱਥੇ ਆ ਵੀ ਦੇਖਣ ਦੇ ਵਿੱਚ ਆਇਆ ਜਿੱਥੇ ਪਾਣੀ ਪੀਂਦੇ ਨੇ ਬੱਚੇ, ਉਹ ਇੰਨੀ ਗੰਦਗੀ ਭਰੀ ਥਾਂ ਹੈ, ਬੱਚਿਆਂ ਦੇ ਜਿਹੜਾ ਪਾਣੀ ਪੀਣ ਵਾਲੀ ਥਾਂ ਹੈ ਉੱਥੇ ਕੋਈ ਵੀ ਸਫਾਈ ਨਹੀਂ ਹੈ। ਤੇ ਜੇ ਉੱਥੇ ਬਾਥਰੂਮਾਂ ਦੀ ਗੱਲ ਕੀਤੀ ਜਾਵੇ ਤਾਂ ਬੱਚਿਆਂ ਨੇ ਕਿਹਾ ਕਿ ਵੀ ਜਿਹੜੇ ਸਕੂਲ ਦੇ ਵਿੱਚ ਬਾਥਰੂਮ ਬਣੇ ਹੋਏ ਨੇ ਉਹਨਾਂ ਦੀ ਹਾਲਤ ਇੰਨੀ ਬਦ ਤੋਂ ਬੱਤਰ ਬਣੀ ਹੋਈ ਹੈ, ਉੱਥੇ ਕੋਈ ਦੱਸਿਆ ਵੀ ਨਹੀਂ ਜਾ ਸਕਦਾ, ਕਿਉਂਕਿ ਜੇ ਉਸ ਦੀ ਕਵਰੇਜ ਕਰਦੇ ਆ ਤਾਂ ਬੜਾ ਅਜੀਬ ਲੋਕਾਂ ਨੇ ਦੇਖਣਾ ਸੀ ਕਿ ਵੀ ਕਿਸ ਤਰ੍ਹਾਂ ਦੀ ਕਵਰੇਜ ਕੀਤੀ ਗਈ ਹੈ। ਇਸ ਕਰਕੇ ਦੱਸ ਰਹੇ ਹਾਂ ਕਿ ਵੀ ਜਿਹੜੀ ਉਸ ਦੀ ਸਕੂਲ ਦੇ ਵਿੱਚ ਬਾਥਰੂਮਾਂ ਦੀ ਹਾਲਤ ਸੀ ਬਹੁਤ ਹੀ ਬਦ ਤੋਂ ਬੱਤਰ ਬਣੀ ਹੋਈ ਸੀ। ਇੱਥੇ ਹੁਣ ਆਹ ਦੱਸਣਾ ਬਣਦਾ ਹੈ ਕਿ ਵੀ ਜਿਹੜੇ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਨੇ ਕਿਸੇ ਵੀ ਕਿਸਮ ਦਾ ਕੋਈ ਕੰਟਰੋਲ ਨਹੀਂ ਸੀ, ਸਾਰੇ ਬੱਚੇ ਆਪਸ ਦੇ ਵਿੱਚ ਲੜਦੇ ਪਏ ਸਨ, ਕੋਈ ਖੇਡ ਰਹੇ ਸਨ, ਕੋਈ ਗੁੱਲੀ ਡੰਡੇ ਖੇਡ ਰਿਹਾ, ਕੋਈ ਕੁਛ ਕਰ ਰਿਹਾ, ਹਰ ਕੋਈ ਮਸਤੀ ਦੇ ਵਿੱਚ ਫਿਰ ਰਿਹਾ। ਇਸ ਟਾਈਮ ਵੀ ਸਕੂਲ ਦੇ ਵਿੱਚ ਸਿਰਫ ਦੋ ਟੀਚਰ ਹਾਜ਼ਰ ਨੇ, ਬਾਕੀ ਸਾਰੀਆਂ ਕਲਾਸਾਂ ਦੇ ਵਿੱਚ ਕੋਈ ਟੀਚਰ ਨਹੀਂ ਹੈ। ਤੇ ਜਿੱਥੇ ਪਾਣੀ ਪੀਣ ਵਾਲੀ ਥਾਂ ਹੈ ਬੱਚਿਆਂ ਦੀ, ਉਹਦੇ ਵਿੱਚ ਕੂਲ ਲਿਪਾਂ ਪਈਆਂ ਨੇ। ਨਸ਼ੇ ਦੀ ਵਰਤੋਂ ਆਖਰ ਕੋਈ ਤਾਂ ਕਰਦਾ ਸਕੂਲ ਦੇ ਵਿੱਚ, ਕੌਣ ਕਰਦਾ ਇੱਕ ਜਾਂਚ ਦਾ ਵਿਸ਼ਾ ਹੈ। ਬੱਚਿਆਂ ਦੇ ਪਾਣੀ ਪੀਣ ਵਾਲੀ ਥਾਂ ਦੇ ਉੱਤੇ ਕੂਲ ਲਿਪਾਂ ਮਿਲੀਆਂ ਨੇ ਜਿੱਥੇ ਬੱਚੇ ਪਾਣੀ ਪੀਂਦੇ ਨੇ। ਆਖਰ ਕੋਈ ਤਾਂ ਉਹਨਾਂ ਕੂਲ ਲਿਪਾਂ ਦੀ ਵਰਤੋਂ ਕਰਦਾ ਹੋਵੇਗਾ, ਕੌਣ ਵਰਤੋਂ ਕਰਦਾ ਹੈ ਇਸ ਦਾ ਜਵਾਬ ਤਾਂ ਪ੍ਰਿੰਸੀਪਲ ਸਾਹਿਬ ਦੇ ਸਕਦੇ ਹਨ ਜਾਂ ਜਾਂਚ ਕਰੇ ਤੇ ਹੀ ਪਤਾ ਲੱਗਦਾ ਹੈ ਕੂਲ ਲਿਪਾਂ ਦੀ ਵਰਤੋਂ ਕੌਣ ਕਰਦਾ ਹੈ। ਕੂਲ ਲਿਪਾਂ ਦੀ ਵਰਤੋਂ ਕੌਣ ਕਰਦਾ ਹੈ? ਜਿਹੜੀਆਂ ਬੱਚਿਆਂ ਨੇ ਦਿਖਾਇਆ ਕਿ ਵੀ ਕੂਲ ਲਿਪਾਂ ਇੱਥੇ ਵਰਤੀਆਂ ਜਾਂਦੀਆਂ ਨੇ, ਬੱਚਿਆਂ ਨੇ ਡਰ ਕਰਨ ਕਰਕੇ ਨਹੀਂ ਦੱਸਿਆ ਕੌਣ ਵਰਤਦਾ, ਆਖਰ ਕੋਈ ਤਾਂ ਉਹਨਾਂ ਦੀ ਕੂਲ ਲਿਪਾਂ ਦੀ ਵਰਤੋਂ ਕਰਦਾ ਹੈ। ਤੇ ਕੋਈ ਇੱਥੇ ਸਫਾਈ ਦਾ ਪ੍ਰਬੰਧ ਨਹੀਂ ਹੈ, ਥਾਂ ਥਾਂ ਤੇ ਜੜੀਆਂ ਬੂਟੀ, ਜੰਗਲੀ ਬੂਟੀ ਨੇ ਆਪਣੇ ਘਰ ਬਣਾਏ ਹੋਏ ਨੇ, ਕਿਉਂਕਿ ਸਕੂਲ ਘੱਟ ਇਸ ਟਾਈਮ ਉੱਥੇ ਜਾ ਕੇ ਦੇਖਿਆ ਜਾਵੇ ਇੱਕ ਬਸ ਬੱਚੇ ਆਪਣਾ ਟਾਈਮ ਪੂਰਾ ਕਰ ਰਹੇ ਨੇ, ਟਾਈਮ ਪਾਸ ਕਰਕੇ ਨੇ। ਸਕੂਲ ਦੇ ਵਿੱਚ ਜਿੰਨਾ ਟਾਈਮ ਬੱਚੇ ਪਾਸ ਕਰਨ ਲਈ ਆਉਂਦੇ ਨੇ, ਟੀਚਰਾਂ ਦਾ ਕੋਈ ਕੰਟਰੋਲ ਨਹੀਂ ਹੈ ਤੇ ਟੀਚਰ ਵੀ ਸਕੂਲ ਦੇ ਵਿੱਚ ਹਾਜ਼ਰ ਨਹੀਂ ਹਨ। ਜਿੰਨੀਆਂ ਵੀ ਇੱਥੇ ਕਲਾਸਾਂ ਲੱਗ ਰਹੀਆਂ ਨੇ ਇਸ ਟਾਈਮ ਸਾਢੇ ਪੰਜ ਵਜੇ ਤੱਕ ਦੱਸਦੇ ਨੇ ਕਿ ਵੀ ਸਾਢੇ ਪੰਜ ਵਜੇ ਤੱਕ, ਪੰਜ ਵਜੇ ਤੱਕ ਕਲਾਸਾਂ ਲੱਗਦੀਆਂ ਨੇ, ਟੀਚਰ ਤਾਂ ਕੋਈ ਹੈ ਨਹੀਂ, ਸਿਰਫ ਖਾਨਾ ਪੂਰਤੀ ਕੀਤੀ ਜਾ ਰਹੀ ਹੈ ਬੱਚਿਆਂ ਨੂੰ ਪੜ੍ਹਾਉਣ ਦੀ, ਸਿਰਫ ਕਾਗਜ਼ਾਂ ਦੇ ਵਿੱਚ ਖਾਨਾ ਪੂਰਤੀ ਕੀਤੀ ਜਾ ਰਹੀ ਹੈ ਬੱਚਿਆਂ ਨੂੰ ਪੜ੍ਹਾਉਣ ਦੀ।
ਜਦੋਂ ਅਸੀਂ ਨੇ ਚਾਰ ਵਜੇ ਆ ਕੇ ਦੇਖਿਆ, ਕਲਾਸਾਂ ਦੇ ਵਿੱਚ ਕੋਈ ਟੀਚਰ ਨਹੀਂ ਸਨ। ਸਾਨੂੰ ਦੇਖ ਕੇ ਟੀਚਰ ਆਪਣੀਆਂ ਕਲਾਸਾਂ ਦੇ ਵਿੱਚ ਜਾਣੇ ਸ਼ੁਰੂ ਹੋ ਗਏ। ਇੱਥੇ ਦੇਖਿਆ ਤੇ ਸਾਰੀ ਜੋ ਵੀ ਇੱਥੇ ਰਿਪੋਰਟਿੰਗ ਕੀਤੀ ਗਈ ਹੈ, ਉਹ ਇਸੇ ਹੁਣ ਤੁਹਾਨੂੰ ਸਾਡੇ ਸਾਹਮਣੇ ਪੇਸ਼ ਕੀਤੀ ਜਾਵੇਗੀ। ਤੇ ਐਸਡੀਐਮ ਸਾਹਿਬ ਨੂੰ ਤੇ ਜਿਹੜੇ ਆਪਣੇ ਸਿੱਖਿਆ ਮੰਤਰੀ ਨੇ, ਸਿੱਖਿਆ ਮੰਤਰੀ ਨੂੰ ਬੇਨਤੀ ਹੈ ਕਿ ਵੀ ਸਕੂਲ ਦਾ ਹਾਲ ਦੇਖਿਆ ਜਾਵੇ, ਸਕੂਲ ਦਾ ਕੀ ਹਾਲ ਹੈ। ਸਕੂਲ ਘੱਟ, ਇਸ ਟਾਈਮ ਉੱਥੇ ਜੰਗਲ ਬਣਿਆ ਪਿਆ। ਜੋ ਇੱਥੇ ਆ ਕੇ ਹਾਲ ਦੇਖਿਆ ਕਿ ਵੀ ਸਾਨੂੰ ਨਹੀਂ ਲੱਗਦਾ ਕਿ ਵੀ ਮਾਪੇ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਆਪਣੇ ਬੱਚਿਆਂ ਨੇ ਤੇ ਕੀ ਉਹਨਾਂ ਤੋਂ ਸਵਾਲ ਕਿਤਾਬ ਪੁੱਛਣਗੇ, ਕੀ ਪੜ੍ਹ ਕੇ ਆਏ ਹੋ, ਉਹ ਤਾਂ ਮਾਪੇ ਆਪ ਹੀ ਜਾਣਦੇ ਨੇ। ਕੈਮਰਾਮੈਨ ਦੇ ਨਾਲ ਪ੍ਰੇਮ ਬਦਵਾ ਦੀ ਰਿਪੋਰਟ। ਸ਼ਹੀਦ ਫਲਾਈਟ ਲੈਫਟੀਨੈਂਟ ਮੋਹਿਤ ਕੁਮਾਰ ਸਕੂਲ ਹੈ ਤੇ ਤੁਹਾਨੂੰ ਇਸ ਦੇ ਅੰਦਰ ਦਾ ਮੰਜ਼ਰ ਦਿਖਾਉਂਦੇ ਆ। ਜੋ ਸਕੂਲ ਦੇ ਵਿੱਚ ਹਾਲ ਹੈ, ਉਹ ਤੁਸੀਂ ਹੁਣ ਲਾਈਵ ਤਸਵੀਰਾਂ ਦੇਖੋਗੇ। ਕੋਈ ਟੀਚਰ ਨਹੀਂ ਹਨ ਅੰਦਰ। ਛੁੱਟੀ ਹੋ ਗਈ ਤੁਹਾਨੂੰ?
ਨਾ ਜੀ।
ਕਲਾਸ ਚ ਆਈ ਤੂੰ ਬੈਠਣ ਬੈਠੇ ਕਿਉਂ ਨਹੀਂ ਕਲਾਸ ਚ?
ਖਾਣਾ ਖਾ ਕੇ ਆ ਰਹੇ, ਜਾ ਰਹੇ ਜਾ ਜਾ ਰਹੇ।
ਅੱਛਾ, ਅੱਜ
ਆਏ ਨੇ ਜੀ, ਉਹ ਸੀਗੇ ਜੀ ਹਰਪ੍ਰੀਤ ਸਰ।
ਸਰ ਹੁਣ ਆਏ ਨੇ?
ਹਾਂਜੀ।
ਸਵੇਰ ਦੇ ਨਹੀਂ ਆਏ ਸੀਗੇ? ਕਿੱਥੇ ਸੀਗੇ ਸਵੇਰ ਦੇ?
ਪਤਾ ਨਹੀਂ।
ਪਤਾ ਨਹੀਂ। ਠੀਕ ਹੈ ਬੱਚਿਓ। ਕੋਈ ਟੀਚਰ ਨਹੀਂ ਹੈ। ਇਹ ਇੱਕ ਦਾ ਨਹੀਂ, ਸਾਰੇ ਸਕੂਲ 'ਚ ਇਹੀ ਹਾਲ ਹੈ। ਦੇਖ ਸਕਦੇ ਹੋ, ਹੁਣ ਸਾਡੇ ਆਉਣ ਤੋਂ ਬਾਅਦ ਹੀ ਇਹ ਸਾਰੇ ਟੀਚਰ ਕਲਾਸਾਂ ਦੇ ਵਿੱਚ ਜਾ ਰਹੇ ਨੇ। ਦੇਖ ਸਕਦੇ ਹੋ, ਟੀਚਰ ਵੀ ਤੁਸੀਂ ਦੇਖ ਰਹੇ ਹੋ ਜਾ ਰਹੇ ਨੇ ਤੇ ਬੱਚੇ ਤੁਸੀਂ ਦੇਖ ਰਹੇ ਹੋ ਕਿਵੇਂ ਫਿਰ ਰਹੇ ਨੇ। ਸਾਡੇ ਪਿੱਛੇ ਵੀ ਦੇਖ ਰਹੇ ਹੋ ਕਿ ਵੀ ਇਹ ਕਿੰਨਾ ਕੁ ਇੱਥੇ ਡਿਸਪਲਿਨ ਹੈ। ਦੇਖ ਸਕਦੇ ਹੋ ਕੀ ਕਲਾਸਾਂ ਦੇ ਹਾਲ ਨੇ। ਦੇਖ ਸਕਦੇ ਹੋ, ਜਦੋਂ ਅਸੀਂ ਆਏ ਹਾਂ ਤਾਂ ਉਦੋਂ ਟੀਚਰ ਕਲਾਸਾਂ ਦੇ ਵਿੱਚ ਆਏ ਨੇ ਤੇ ਸਾਰੇ ਬੱਚੇ ਦੇਖ ਸਕਦੇ ਹੋ ਕਿਵੇਂ ਨੇ। ਕੋਈ ਇੱਥੇ ਕੰਟਰੋਲ ਨਹੀਂ ਹੈ। ਜਦੋਂ ਅਸੀਂ ਆਏ ਹਾਂ ਉਦੋਂ ਹੀ ਕਲਾਸਾਂ ਦੇ ਵਿੱਚ ਟੀਚਰ ਆਏ ਨੇ ਤੇ ਉਸ ਤੋਂ ਪਹਿਲਾਂ ਕੋਈ ਕਲਾਸਾਂ ਦੇ ਵਿੱਚ ਟੀਚਰ ਨਹੀਂ ਸੀਗੇ। ਤੇ ਆਹ ਵੀ ਕਲਾਸਾਂ ਤੁਹਾਨੂੰ ਦਿਖਾ ਦਿੰਨੇ ਆ। ਇਹਨਾਂ ਕਲਾਸਾਂ ਦੇ ਵਿੱਚ ਤੁਹਾਡੇ ਟੀਚਰ ਕਿੱਥੇ ਨੇ? ਟੀਚਰ ਦੇਖ ਸਕਦੇ ਹੋ, ਇਹ ਸਕੂਲ ਦਾ ਹਾਲ ਦੇਖ ਸਕਦੇ ਹੋ ਤੁਸੀਂ। ਇਹ ਬੱਚੇ ਕੀ ਇਹਨਾਂ ਨੂੰ ਸਿਖਾਉਂਦੇ ਹੋਣਗੇ ਤੇ ਕੀ ਇਹ ਪੜ੍ਹਦੇ ਹੋਣਗੇ? ਟੀਚਰ ਕਿੱਥੇ ਨੇ ਤੁਹਾਡੇ ਟੀਚਰ?
ਸੌਰੀ ਸੀ ਜੀ, ਹੁਣ ਰਿਸੈਸ ਹੋਈ ਸੀ।
ਨਹੀਂ ਨਹੀਂ, ਟੀਚਰ ਹੁਣ ਕਲਾਸ ਦਾ ਟਾਈਮ ਹੈ, ਕਿੱਥੇ ਨੇ?
ਚਾਰ ਚਾਰ ਵਜੇ ਸਕੂਲ ਰਿਸੈਸ ਬੰਦ ਹੁੰਦੀ ਹੈ, ਸਾਢੇ ਤਿੰਨ ਚੱਲਦੀ ਹੈ, ਚਾਰ ਵਜੇ ਬੰਦ ਹੁੰਦੀ।
ਹੁਣ ਕਿੰਨਾ ਟਾਈਮ ਹੈ?
ਹੁਣ ਤਾਂ ਜੀ ਚਾਰ ਵੱਜ ਗਏ ਹੋਣਗੇ।
ਸਾਡੀ ਕਲਾਸ ਹੈ। ਚਾਰ ਵਜੇ ਨੇ ਬੱਚੇ ਉਹ ਖਾਣਾ ਖਾ ਰਹੇ ਨੇ।
ਦੇਖ ਸਕਦੇ ਹੋ, ਇਹ ਕਲਾਸਾਂ ਦੇ ਵਿੱਚ ਕੋਈ ਟੀਚਰ ਨਹੀਂ ਹੈ। ਇਹ ਕੰਟਰੋਲ ਦੇਖ ਸਕਦੇ ਹੋ ਤੁਸੀਂ ਆਪ ਹੀ, ਕਲਾਸਾਂ ਦੇ ਵਿੱਚ ਕੋਈ ਟੀਚਰ ਨਹੀਂ ਹੈ। ਕਲਾਸਾਂ ਦੇ ਵਿੱਚ ਕੋਈ ਟੀਚਰ ਨਹੀਂ ਹੈ। ਦੇਖ ਸਕਦੇ ਹੋ, ਇਹ ਕੰਟਰੋਲ ਦੇਖ ਸਕਦੇ ਹੋ, ਬੱਚੇ ਕਿਵੇਂ ਮਸਤੀ ਕਰ ਰਹੇ ਨੇ। ਕੀ ਇਹ ਪੜ੍ਹਾਉਂਦੇ ਹੋਣਗੇ? ਕੀ ਇਹ ਟੀਚਰ ਪੜ੍ਹਾਉਂਦੇ ਹੋਣਗੇ? ਕੀ ਕੰਟਰੋਲ ਹੈ?
ਇਹ ਤੁਸੀਂ ਦੇਖ ਸਕਦੇ ਹੋ, ਇਹ ਸਕੂਲ ਦਾ ਦੇਖ ਸਕਦੇ ਹੋ, ਨਾ ਹੀ ਇੱਥੇ ਕੋਈ ਟੀਚਰ ਹੈ। ਤੁਹਾਡੇ ਟੀਚਰ ਕਿੱਥੇ ਨੇ? ਤੇ ਦੇਖ ਸਕਦੇ ਹੋ ਇਹ ਸਕੂਲ ਦੇ ਵਿੱਚ ਜਿੱਥੇ ਬੱਚੇ ਪਾਣੀ ਪੀਂਦੇ ਨੇ, ਜਿੱਥੇ ਬੱਚੇ ਪਾਣੀ ਪੀਂਦੇ ਨੇ, ਦੇਖ ਸਕਦੇ ਹੋ ਜਿੱਥੇ ਬੱਚੇ ਪਾਣੀ ਪੀਂਦੇ ਨੇ, ਇਹ ਕਿੱਦਾਂ ਦੀ ਸਫਾਈ ਹੈ। ਪੀਣ ਵਾਲਾ ਜਿਹੜਾ ਪਾਣੀ ਹੈ, ਕਿੰਨਾ ਬੁਰਾ ਹਾਲ ਹੈ, ਕੋਈ ਸਫਾਈ ਨਹੀਂ ਹੈ ਇਸ ਪਾਸੇ। ਦੇਖ ਸਕਦੇ ਹੋ ਕਿਸੇ ਪਾਸੇ ਵੀ ਕੋਈ ਸਫਾਈ ਦਾ ਹਾਲ ਨਹੀਂ ਹੈ। ਤੇ ਦੇਖ ਸਕਦੇ ਹੋ ਕੋਈ ਵੀ ਟੀਚਰ ਇੱਥੇ ਹਾਜ਼ਰ ਨਹੀਂ ਹੈ। ਦੇਖ ਸਕਦੇ ਹੋ ਇਹ ਕਿੱਦਾਂ ਦੀ ਬੱਚਿਆਂ ਨੂੰ ਪੜ੍ਹਾਈ ਕਰਾਈ ਜਾ ਰਹੀ ਹੈ। ਇੱਥੇ ਹਾਲ ਵੀ ਦੇਖ ਸਕਦੇ ਹੋ ਕਿ ਵੀ ਕਿਵੇਂ ਗੰਦਗੀ ਦਾ ਹਾਲ ਹੈ, ਕੋਈ ਸਫਾਈ ਨਹੀਂ ਹੈ, ਝਾੜੀਆਂ ਫੂਸ ਸਾਰੇ ਉੱਗੇ ਹੋਏ ਨੇ। ਇਹ ਸਫਾਈ ਦਾ ਹਾਲ ਦੇਖ ਸਕਦੇ ਹੋ ਸਕੂਲ ਦੇ ਵਿੱਚ ਕੀ ਸਫਾਈ ਦਾ ਹਾਲ ਹੈ। ਸਕੂਲ ਦੇ ਵਿੱਚ ਕੋਈ ਸਫਾਈ ਨਹੀਂ ਹੈ, ਕੋਈ ਕੰਟਰੋਲ ਨਹੀਂ ਹੈ। ਦੇਖ ਸਕਦੇ ਹੋ ਟੀਚਰ ਜਦੋਂ ਕਲਾਸਾਂ ਦੇ ਵਿੱਚ ਨਹੀਂ ਹਨ ਤਾਂ ਦੇਖ ਸਕਦੇ ਹੋ ਬੱਚੇ ਕਿਵੇਂ ਮਸਤੀਆਂ ਕਰ ਰਹੇ ਨੇ। ਦੇਖ ਸਕਦੇ ਹੋ ਕਲਾਸਾਂ ਦੇ ਵਿੱਚ ਕੋਈ ਟੀਚਰ ਨਹੀਂ ਹੈ। ਕਲਾਸਾਂ ਦੇ ਵਿੱਚ ਕੋਈ ਟੀਚਰ ਨਹੀਂ ਹੈ। ਦੇਖ ਸਕਦੇ ਹੋ ਬੱਚੇ ਕੀ ਪੜ੍ਹਾਈ ਕਰ ਰਹੇ ਨੇ ਤੇ ਕਿਸ ਤਰ੍ਹਾਂ ਦਾ ਸਕੂਲ ਦਾ ਮਾਹੌਲ ਹੈ ਇਹ।
ਆ ਦੇਖੋ ਧੱਕ ਪਾਈ ਹੋਈ ਹੈ ਸਾਡੇ ਸਕੂਲ ਵਾਲਿਆਂ ਨੇ।
ਦੇਖ ਸਕਦੇ ਹੋ ਸਕੂਲ ਦੇ ਵਿੱਚ ਜਿੱਥੇ ਪਾਣੀ ਪੀਣ ਵਾਲੀ ਥਾਂ ਹੈ, ਉਹ ਸਫਾਈ ਦਾ ਵੀ ਹਾਲ ਦੇਖ ਸਕਦੇ ਹੋ। ਤੇ ਜਿੱਥੇ ਕੂਲ ਲਿਪਾਂ ਪਈਆਂ ਨੇ, ਕੂਲ ਲਿਪਾਂ ਸਕੂਲ ਦੇ ਵਿੱਚ, ਸਕੂਲ ਦੇ ਵਿੱਚ ਕੂਲ ਲਿਪਾਂ ਦੇਖ ਸਕਦੇ ਹੋ ਕਿਵੇਂ ਕੀ ਇੱਥੇ ਬੱਚਿਆਂ ਤੇ ਕੰਟਰੋਲ ਹੋ ਰਿਹਾ। ਆਖਰ ਕਿਸੇ ਨੇ ਤਾਂ ਇਹਨਾਂ ਕੂਲ ਲਿਪਾਂ ਦੀ ਯੂਜ਼ ਕੀਤਾ ਹੋਏਗਾ।